ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਦੀ ਮਹਿਮਾ ਅਪਾਰ ਹੈ, ਜੋਤ ਰੂਪ ਅਗੰਮ ਅਗੋਚਰ ਸਾਰ ਹੈ। ਜੋ ਮਨ ਵਿੱਚ ਡਰ ਮੋਹ ਅਗਿਆਨ ਦਾ ਅੰਧਕਾਰ, ਬਾਬਾ ਜੀ ਦੀ ਬਾਣੀ ਸੁਣ ਹੋਵੇ ਉਧਾਰ। ਕਾਲੇ ਜਾਦੂ ਟੂਣੇ ਦਾ ਜਾਲ ਨਾਸ਼ ਹੋਵੇ, ਨਾਮ ਜਪੇ ਉਸ ਦਾ ਮਨ ਪ੍ਰਕਾਸ਼ ਹੋਵੇ। ਜਿੱਥੇ ਭੂਤ ਪ੍ਰੇਤ ਬਾਧਾ ਆਵੇ, ਉੱਥੇ ਬਾਬਾ ਜੀ ਦੀ ਜੋਤ ਜਗਾਵੇ। ਅੰਧਕਾਰ ਮਿਟਾਵੇ, ਚਾਨਣ ਕਰੇ, ਜੀਵਨ ਨਵਾਂ ਪ੍ਰੇਮ ਨਾਲ ਭਰੇ। ਬਾਬਾ ਸ਼੍ਰੀ ਚੰਦ ਜੋ ਗੁਰੂ ਨਾਨਕ ਦੇ ਪੁੱਤਰ, ਧਿਆਨ ਅਬਿਨਾਸੀ ਜੋ ਜੋਗੀ ਅਤਰ। ਉੱਚ ਅਵਸਥਾ ਖੰਡਨ ਧਿਆਨ, ਜਿਸ ਨੇ ਪਾਇਆ ਸਤਿਗੁਰ ਦਾ ਗਿਆਨ। ਜੋ ਸ਼ਰਧਾ ਨਾਲ ਬਾਬਾ ਨੂੰ ਜਾਪੇ, ਸਾਰਾ ਸੰਸਾਰ ਉਸ ਨੂੰ ਤਾਪੇ। ਨਾ ਭੂਤ ਡਰਾਵੇ, ਨਾ ਟੂਣਾ ਲੱਗੇ, ਸਦਾ ਨਾਨਕ ਨਾਮ ਅੰਦਰ। ਸ਼੍ਰੀ ਚੰਦ ਅਤੁਲ ਬਲਵਾਨ, ਕਿਰਪਾ ਧਾਰੇ ਤਾਂ ਕਟੇ ਮਾਇਆ ਦਾ ਮਾਨ। ਕੋਈ ਕਰੇ ਜਾਦੂ, ਕੋਈ ਕਰੇ ਟੂਣਾ, ਬਾਬਾ ਦਾ ਨਾਮ ਕਰੇ ਸੋਹਣਾ। ਬਾਬਾ ਜੀ ਕਾਲਾ ਜਾਦੂ ਖੰਡਨਹਾਰ, ਜਪ ਤਪ ਜੀਵਨ ਹੋਵੇ ਸੁਖਕਾਰ। ਜੋ ਕਰੇ ਧਿਆਨ ਸ਼੍ਰੀ ਚੰਦਰ ਨਾਮ ਦਾ, ਉਹ ਬਚ ਜਾਏ ਹਰ ਜਾਲ ਥਾਮ ਦਾ। ਮਨ ਦੇ ਦੁੱਖ ਦੂਰ ਕਰੇ ਤੁਰੰਤ, ਬਾਬਾ ਜੀ ਦਾ ਦਰ ਮਿਲੇ ਸੁਕੱਤਰ। ਚੰਨ ਵਰਗਾ ਚਮਕਦਾ ਬਾਬਾ ਦਾ ਨਾਮ, ਉਜਿਆਰਾ ਕਰੇ ਹਰ ਜੀਵ ਦਾ ਕਾਮ। ਜਿੱਥੇ ਮੋਹਣੀ ਛਾਇਆ, ਉੱਥੇ ਬਾਬਾ ਆਇਆ, ਸੱਚ ਦਾ ਪ੍ਰਕਾਸ਼ ਮਨ ਅੰਦਰ ਛਾਇਆ। ਜਾਦੂ ਟੂਣੇ ਦੀ ਜੋ ਵੀ ਤਰੰਗ, ਬਾਬਾ ਜੀ ਦੀ ਕਿਰਪਾ ਨਾਲ ਹੋ ਜਾਵੇ ਭੰਗ। ਜੋ ਵੀ ਪੜ੍ਹੇ ਬਾਬਾ ਦਾ ਨਾਮ, ਉਹਦੇ ਕਰਮ ਹੋਣ ਸੁਧਰੇ ਕਾਮ। ਬਾਬਾ ਸ਼੍ਰੀ ਚੰਦ ਜੋਗ ਅਭਿਆਸੀ, ਬਲ ਅਤ ਅਧਿਕ ਤੇ ਮਾਇਆ ਨਿਵਾਸੀ। ਮਨ ਦੀ ਗੂੜ੍ਹੀ ਗਿਆਨ ਦੀ ਗਹਿਰਾਈ, ਬਚਨ ਉਹਨਾਂ ਦੇ ਅਗਾਧ ਸੁਧਾਈ। ਜੋ ਕਹੇ ਬਾਬਾ ਬਚਾਓ ਮੈਨੂੰ, ਬਾਬਾ ਕਰੇ ਤੁਰੰਤ ਤੈਨੂੰ। ਨਾ ਭੂਤ, ਨਾ ਚੁੜੇਲ, ਨਾ ਕਿਸੇ ਦੀ ਛਾਇਆ, ਜਿੱਥੇ ਬਾਬਾ ਦਾ ਨਾਮ ਉੱਥੇ ਰਾਹ ਸੁਗਾਇਆ। ਧਰਤੀ ਆਕਾਸ਼ ਜਪਦੇ ਨਾਮ, ਸਭ ਬਾਧਾ ਹੋ ਜਾਵੇ ਆਰਾਮ। ਕਾਲਾ ਜਾਦੂ ਕਿਵੇਂ ਰਹਿ ਸਕੇ, ਜਿੱਥੇ ਬਾਬਾ ਦਾ ਚਰਨ ਲੱਗੇ। ਬਾਬਾ ਜੀ ਦੀ ਬਰਕਤ ਦਰਿਆ ਜਿਸ ਨੇ ਕੀਤਾ ਉਹਨਾਂ ਤੇ ਭਰੋਸਾ, ਮਿਲਿਆ ਰਾਹ ਖੁਸ਼ੀ ਦਾ ਖੇਤਰਿਆ। ਉਹਨਾਂ ਦੀ ਜੋਤ ਗੁਰੂ ਨਾਨਕ ਵਰਗੀ, ਜੋਤ ਵਿੱਚ ਜੋਤ ਮਿਲੇ ਪ੍ਰਤੀਵਰਤੀ। ਜਿਸ ਮਨੁੱਖ ਉਹਨਾਂ ਦੀ ਅਰਾਧਨਾ ਕਰੇ, ਉਸ ਦੇ ਰਸਤੇ ਵਿਘਨ ਨਾ ਧਰੇ। ਕਾਲਾ ਜਾਦੂ ਬਾਬਾ ਸਾਹਮਣੇ ਮਿਟ ਜਾਵੇ, ਜਿਵੇਂ ਸੂਰਜ ਚੜ੍ਹੇ ਤੇ ਰਾਤ ਭਗ ਜਾਵੇ। ਧਿਆਨ ਧਰੋ ਜੋਗ ਮਾਇਆ ਤੋਂ ਪਰੇ, ਬਾਬਾ ਜੀ ਦਾ ਅੰਤਰ ਗਿਆਨ ਭਰੇ। ਉਹਨਾਂ ਦੀ ਕਿਰਪਾ ਦਇਆ ਅਨੂਪ, ਜੋ ਪੜ੍ਹੇ ਉਹੀ ਬਣੇ ਸਭ ਰੂਪ। ਬਾਬਾ ਜੀ ਦਾ ਦਰਸ਼ਨ ਮਨ ਪਵਿੱਤਰ ਕਰੇ, ਮਨ ਦੇ ਗੁਣਾਂ ਹਰ ਰੰਗ ਨਾਲ ਭਰੇ। ਜਿਸ ਘਰ ਵਿੱਚ ਉਹਨਾਂ ਦਾ ਨਾਮ ਲਿਆ ਜਾਵੇ, ਉੱਥੇ ਅਣਹੋਣੀ ਨਾ ਹੋਵੇ, ਸੁਖ ਆਵੇ। ਜੋ ਵੀ ਆਇਆ ਦਰ ਤੇ ਤੋੜੇ ਦੁੱਖਾਂ ਦੀ ਬੇੜੀ, ਬਾਬਾ ਜੀ ਦੇ ਚਰਨਾਂ ਵਿੱਚ ਮਿਲੀ ਕਿਰਪਾ ਘੇਰੀ। ਅਰਦਾਸ ਸੁਣੀ ਤੁਰੰਤ ਉਹਨਾਂ ਦੇ ਜੀਵਾਂ ਨੂੰ ਬਚਾਇਆ ਕਲੇਸ਼ਾਂ ਨੇ। ਬਾਬਾ ਜੀ ਨਿਰਮਲ ਜੋਤ ਸਰੂਪ, ਗਿਆਨ ਦੇ ਅਵਿਨਾਸ਼ੀ ਬੀਜ ਅਨੂਪ। ਕਾਲਾ ਜਾਦੂ ਸਿਰ ਉੱਤੇ ਚੜ੍ਹ ਆਵੇ, ਬਾਬਾ ਦੀ ਸਿਮਰਨੀ ਸਭ ਕੁਝ ਮਿਟਾਵੇ। ਬਾਬਾ ਜੀ ਸਾਧੂ ਸੰਗਤ ਦੇ ਮਿੱਤਰ, ਦਇਆਵਾਨ ਤੇ ਅਤਿ ਸ਼ਕਤੀਸ਼ਾਲੀ ਪਿੱਤਰ। ਉਹਨਾਂ ਦੀ ਆਵਾਜ਼ ਅੰਦਰ ਜੋ ਸੁਣੇ, ਉਹਨਾਂ ਦੇ ਮਨ ਵਿੱਚ ਜੋਤ ਜਗੇ। ਧਰਮ ਦੀ ਧਾਰਾ ਉਹਨਾਂ ਵਿੱਚ ਵਹੇ, ਸਭ ਪਾਪਾਂ ਦੇ ਗਹਿਰ ਖੁੱਲ੍ਹੇ। ਬਾਬਾ ਸ਼੍ਰੀ ਚੰਦਰ ਜੀ ਦਾ ਨਾਮ ਜਪੋ, ਭੈ ਮੋਹ ਬਾਧਾ ਸਭ ਛੱਡੇ। ਨਾ ਕੋਈ ਕਰਮ ਬੇਅਸਰ ਰਹੇ, ਨਾ ਕੋਈ ਦੁੱਖ ਮਨ ਅੰਦਰ ਰਹੇ। ਨਾਮ ਜਪੋ ਤੇ ਕਾਲਾ ਜਾਦੂ ਮਿਟ ਜਾਏ, ਜੋਤ ਦੀ ਰੋਸ਼ਨੀ ਸਭ ਥਾਂ ਛਾਏ। ਬਾਬਾ ਜੀ ਨਿਰੰਕਾਰ ਦੇ ਸੇਵਕ, ਜਿਸ ਨੇ ਉਹਨਾਂ ਦਾ ਧਿਆਨ ਕੀਤਾ ਉਹ ਬਣਿਆ ਦੇਵਕ। ਮਨ ਅੰਦਰ ਬਾਬਾ ਦਾ ਚਾਨਣ, ਉੱਥੇ ਕਾਲਾ ਜਾਦੂ ਟੂਣਾ ਕਿਵੇਂ ਪਾਸੇ। ਉਹਨਾਂ ਦੇ ਬਚਨ ਹਰ ਅਮੋਲਕ ਮਣੀ, ਜੋ ਪੜ੍ਹੇ ਉਹ ਭਏ ਸ਼ਾਂਤਾ ਜਨੀ। ਬਾਬਾ ਸ਼੍ਰੀ ਚੰਦਰ ਦੀ ਜੋਤ ਅਪਾਰ, ਜਿਸ ਨੇ ਧਿਆਨ ਕੀਤਾ ਹੋਇਆ ਨਿਸ਼ਚਿੰਤ ਬੇਕਾਰ। ਕਾਲਾ ਜਾਦੂ ਟੂਣਾ ਮੋਹਣੀ ਬਾਧਾ ਸਭ ਕੁਝ ਨਾਸ਼ ਹੋਵੇ, ਜਿੱਥੇ ਉਹਨਾਂ ਦੀ ਨਾਭਾ ਸਦਾ ਸੁਖ ਰਹੇ। ਉਹ ਪਰਿਵਾਰ ਜੋ ਜਪਦਾ ਬਾਬਾ ਸ਼੍ਰੀ ਚੰਦਰ ਦਾ ਨਾਮ ਅਪਾਰ, ਸਭਨਾਂ ਤੇ ਬਾਬਾ ਜੀ ਦੀ ਮਿਹਰ। ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਦੀ ਮਹਿਮਾ ਅਪਾਰ ਹੈ, ਜੋਤ ਰੂਪ ਅਗੰਮ ਅਗੋਚਰ ਸਾਰ ਹੈ। ਜੋ ਮਨ ਵਿੱਚ ਡਰ ਮੋਹ ਅਗਿਆਨ ਦਾ ਅੰਧਕਾਰ, ਬਾਬਾ ਜੀ ਦੀ ਬਾਣੀ ਸੁਣ ਹੋਵੇ ਉਧਾਰ। ਕਾਲੇ ਜਾਦੂ ਟੂਣੇ ਦਾ ਜਾਲ ਨਾਸ਼ ਹੋਵੇ, ਨਾਮ ਜਪੇ ਉਸ ਦਾ ਮਨ ਪ੍ਰਕਾਸ਼ ਹੋਵੇ। ਜਿੱਥੇ ਭੂਤ ਪ੍ਰੇਤ ਬਾਧਾ ਆਵੇ, ਉੱਥੇ ਬਾਬਾ ਜੀ ਦੀ ਜੋਤ ਜਗਾਵੇ। ਅੰਧਕਾਰ ਮਿਟਾਵੇ, ਚਾਨਣ ਕਰੇ, ਜੀਵਨ ਨਵਾਂ ਪ੍ਰੇਮ ਨਾਲ ਭਰੇ। ਬਾਬਾ ਸ਼੍ਰੀ ਚੰਦ ਜੋ ਗੁਰੂ ਨਾਨਕ ਦੇ ਪੁੱਤਰ, ਧਿਆਨ ਅਬਿਨਾਸੀ ਜੋਤ ਜੋਗੀ ਅਤਰ, ਉੱਚ ਅਵਸਥਾ ਖੰਡਨ ਧਿਆਨ, ਜਿਸ ਨੇ ਪਾਇਆ ਸਤਿਗੁਰ ਦਾ ਗਿਆਨ। ਜੋ ਸ਼ਰਧਾ ਨਾਲ ਬਾਬਾ ਨੂੰ ਜਾਪੇ, ਸਾਰਾ ਸੰਸਾਰ ਉਸ ਨੂੰ ਤਾਪੇ। ਨਾ ਭੂਤ ਡਰਾਵੇ, ਨਾ ਟੂਣਾ ਲੱਗੇ, ਸਦਾ ਨਾਨਕ ਨਾਮ ਅੰਦਰ। ਸ਼੍ਰੀ ਚੰਦ ਅਤੁਲ ਬਲਵਾਨ, ਕਿਰਪਾ ਧਾਰੇ ਤਾਂ ਕਟੇ ਮਾਇਆ ਦਾ ਮਾਨ। ਕੋਈ ਕਰੇ ਜਾਦੂ, ਕੋਈ ਕਰੇ ਟੂਣਾ, ਬਾਬਾ ਦਾ ਨਾਮ ਕਰੇ ਸੋਹਣਾ। ਬਾਬਾ ਜੀ ਕਾਲਾ ਜਾਦੂ ਖੰਡਨਹਾਰ, ਜਪ ਤਪ ਜੀਵਨ ਹੋਵੇ ਸੁਖਕਾਰ। ਜੋ ਕਰੇ ਧਿਆਨ ਸ਼੍ਰੀ ਚੰਦਰ ਨਾਮ ਦਾ, ਉਹ ਬਚ ਜਾਏ ਹਰ ਜਾਲ ਥਾਮ ਦਾ। ਮਨ ਦੇ ਦੁੱਖ ਦੂਰ ਕਰੇ ਤੁਰੰਤ, ਬਾਬਾ ਜੀ ਦਾ ਦਰ ਮਿਲੇ ਸੁਕੱਤਰ। ਚੰਨ ਵਰਗਾ ਚਮਕਦਾ ਬਾਬਾ ਦਾ ਨਾਮ, ਉਜਿਆਰਾ ਕਰੇ ਹਰ ਜੀਵ ਦਾ ਕਾਮ। ਜਿੱਥੇ ਮੋਹਣੀ ਛਾਇਆ, ਉੱਥੇ ਬਾਬਾ ਆਇਆ, ਸੱਚ ਦਾ ਪ੍ਰਕਾਸ਼ ਮਨ ਅੰਦਰ ਛਾਇਆ। ਜਾਦੂ ਟੂਣੇ ਦੀ ਜੋ ਵੀ ਤਰੰਗ, ਬਾਬਾ ਜੀ ਦੀ ਕਿਰਪਾ ਨਾਲ ਹੋ ਜਾਵੇ ਭੰਗ। ਜੋ ਵੀ ਪੜ੍ਹੇ ਬਾਬਾ ਦਾ ਨਾਮ, ਉਹਦੇ ਕਰਮ ਹੋਣ ਸੁਧਰੇ ਕਾਮ। ਬਾਬਾ ਸ਼੍ਰੀ ਚੰਦ ਜੋਗ ਅਭਿਆਸੀ, ਬਲ ਅਤਿ ਅਧਿਕ ਤੇ ਮਾਇਆ ਨਿਵਾਸੀ। ਮਨ ਦੀ ਗੂੜ੍ਹੀ ਗਿਆਨ ਦੀ ਗਹਿਰਾਈ, ਬਚਨ ਉਹਨਾਂ ਦੇ ਅਗਾਧ ਸੁਧਾਈ। ਜੋ ਕਹੇ ਬਾਬਾ ਬਚਾਓ ਮੈਨੂੰ, ਬਾਬਾ ਕਰੇ ਤੁਰੰਤ ਤੈਨੂੰ। ਨਾ ਭੂਤ, ਨਾ ਚੁੜੇਲ, ਨਾ ਕਿਸੇ ਦੀ ਛਾਇਆ, ਜਿੱਥੇ ਬਾਬਾ ਦਾ ਨਾਮ ਉੱਥੇ ਰਾਹ ਸੁਗਾਇਆ। ਧਰਤੀ ਆਕਾਸ਼ ਜਪਦੇ ਨਾਮ, ਸਭ ਬਾਧਾ ਹੋ ਜਾਵੇ ਆਰਾਮ। ਕਾਲਾ ਜਾਦੂ ਕਿਵੇਂ ਰਹਿ ਸਕੇ, ਜਿੱਥੇ ਬਾਬਾ ਦਾ ਚਰਨ ਲੱਗੇ। ਬਾਬਾ ਜੀ ਦੀ ਬਰਕਤ ਦਰਿਆ ਜਿਸ ਨੇ ਕੀਤਾ ਉਹਨਾਂ ਤੇ ਭਰੋਸਾ, ਮਿਲਿਆ ਰਾਹ ਖੁਸ਼ੀ ਦਾ ਖੇਤਰਿਆ। ਉਹਨਾਂ ਦੀ ਜੋਤ ਗੁਰੂ ਨਾਨਕ ਵਰਗੀ, ਜੋਤ ਵਿੱਚ ਜੋਤ ਮਿਲੇ ਪ੍ਰਤੀਵਰਤੀ। ਜਿਸ ਮਨੁੱਖ ਉਹਨਾਂ ਦੀ ਅਰਾਧਨਾ ਕਰੇ, ਉਸ ਦੇ ਰਸਤੇ ਵਿਘਨ ਨਾ ਧਰੇ। ਕਾਲਾ ਜਾਦੂ ਬਾਬਾ ਸਾਹਮਣੇ ਮਿਟ ਜਾਵੇ, ਜਿਵੇਂ ਸੂਰਜ ਚੜ੍ਹੇ ਤੇ ਰਾਤ ਭਗ ਜਾਵੇ। ਧਿਆਨ ਧਰੋ ਜੋਗ ਮਾਇਆ ਤੋਂ ਪਰੇ, ਬਾਬਾ ਜੀ ਦਾ ਅੰਤਰ ਗਿਆਨ ਭਰੇ। ਉਹਨਾਂ ਦੀ ਕਿਰਪਾ ਦਇਆ ਅਨੂਪ, ਜੋ ਪੜ੍ਹੇ ਉਹੀ ਬਣੇ ਸਭ ਰੂਪ। ਬਾਬਾ ਜੀ ਦਾ ਦਰਸ਼ਨ ਮਨ ਪਵਿੱਤਰ ਕਰੇ, ਮਨ ਦੇ ਗੁਣਾਂ ਹਰ ਰੰਗ ਨਾਲ ਭਰੇ। ਜਿਸ ਘਰ ਵਿੱਚ ਉਹਨਾਂ ਦਾ ਨਾਮ ਲਿਆ ਜਾਵੇ, ਉੱਥੇ ਅਣਹੋਣੀ ਨਾ ਹੋਵੇ, ਸੁਖ ਆਵੇ। ਜੋ ਵੀ ਆਇਆ ਦਰ ਤੇ ਤੋੜੇ ਦੁੱਖਾਂ ਦੀ ਬੇੜੀ, ਬਾਬਾ ਜੀ ਦੇ ਚਰਨਾਂ ਵਿੱਚ ਮਿਲੀ ਕਿਰਪਾ ਘੇਰੀ। ਅਰਦਾਸ ਸੁਣੀ ਤੁਰੰਤ ਉਹਨਾਂ ਦੇ ਜੀਵਾਂ ਨੂੰ ਬਚਾਇਆ ਕਲੇਸ਼ਾਂ ਨੇ। ਬਾਬਾ ਜੀ ਨਿਰਮਲ ਜੋਤ ਸਰੂਪ ਗਿਆਨ ਦੇ ਅਵਿਨਾਸੀ ਬੀਜ ਅਨੂਪ। ਕਾਲਾ ਜਾਦੂ ਸਿਰ ਉੱਤੇ ਚੜ੍ਹ ਆਵੇ, ਬਾਬਾ ਦੀ ਸਿਮਰਨੀ ਸਭ ਕੁਝ ਮਿਟਾਵੇ। ਬਾਬਾ ਜੀ ਸਾਧੂ ਸੰਗਤ ਦੇ ਮਿੱਤਰ, ਦਇਆਵਾਨ ਤੇ ਅਤਿ ਸ਼ਕਤੀਸ਼ਾਲੀ ਪਿੱਤਰ। ਉਹਨਾਂ ਦੀ ਆਵਾਜ਼ ਅੰਦਰ ਜੋ ਸੁਣੇ, ਉਹਨਾਂ ਦੇ ਮਨ ਵਿੱਚ ਜੋਤ ਜਗੇ। ਧਰਮ ਦੀ ਧਾਰਾ ਉਹਨਾਂ ਵਿੱਚ ਵਹੇ, ਸਭ ਪਾਪਾਂ ਦੇ ਗਹਿਰ ਖੁੱਲ੍ਹੇ। ਬਾਬਾ ਸ਼੍ਰੀ ਚੰਦਰ ਜੀ ਦਾ ਨਾਮ ਜਪੋ, ਭੈ ਮੋਹ ਬਾਧਾ ਸਭ ਛੱਡੇ। ਨਾ ਕੋਈ ਕਰਮ ਬੇਅਸਰ ਰਹੇ, ਨਾ ਕੋਈ ਦੁੱਖ ਮਨ ਅੰਦਰ ਰਹੇ। ਨਾਮ ਜਪੋ ਤੇ ਕਾਲਾ ਜਾਦੂ ਮਿਟ ਜਾਏ, ਜੋਤ ਦੀ ਰੋਸ਼ਨੀ ਸਭ ਥਾਂ ਛਾਏ। ਬਾਬਾ ਜੀ ਨਿਰੰਕਾਰ ਦੇ ਸੇਵਕ, ਜਿਸ ਨੇ ਉਹਨਾਂ ਦਾ ਧਿਆਨ ਕੀਤਾ, ਉਹ ਬਣਿਆ ਦੇਵਕ। ਮਨ ਅੰਦਰ ਬਾਬਾ ਦਾ ਚਾਨਣ, ਉੱਥੇ ਕਾਲਾ ਜਾਦੂ ਟੂਣਾ ਕਿਵੇਂ ਪਾਸੇ। ਉਹਨਾਂ ਦੇ ਬਚਨ ਹਰ ਅਮੋਲਕ ਮਣੀ, ਜੋ ਪੜ੍ਹੇ ਉਹ ਭਏ ਸ਼ਾਂਤਾ ਜਨੀ। ਬਾਬਾ ਸ਼੍ਰੀ ਚੰਦਰ ਦੀ ਜੋਤ ਅਪਾਰ, ਜਿਸ ਨੇ ਧਿਆਨ ਕੀਤਾ ਹੋਇਆ ਨਿਸ਼ਚਿੰਤ ਬੇਕਾਰ। ਕਾਲਾ ਜਾਦੂ ਟੂਣਾ ਮੋਹਣੀ ਬਾਧਾ ਸਭ ਕੁਝ ਨਾਸ਼ ਹੋਵੇ, ਜਿੱਥੇ ਉਹਨਾਂ ਦੀ ਨਾਭਾ ਸਦਾ ਸੁਖ ਰਹੇ। ਉਹ ਪਰਿਵਾਰ ਜੋ ਜਪਦਾ ਬਾਬਾ ਸ਼੍ਰੀ ਚੰਦਰ ਦਾ ਨਾਮ ਅਪਾਰ, ਸਭਨਾਂ ਤੇ ਬਾਬਾ ਜੀ ਦੀ ਮਿਹਰ। ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਬਾਬਾ ਸ਼੍ਰੀ ਚੰਦਰ ਦੀ ਮਹਿਮਾ ਅਪਾਰ ਹੈ, ਜੋਤ ਰੂਪ ਅਗੰਮ ਅਗੋਚਰ ਸਾਰ ਹੈ। ਜੋ ਮਨ ਵਿੱਚ ਡਰ ਮੋਹ ਅਗਿਆਨ ਦਾ ਅੰਧਕਾਰ, ਬਾਬਾ ਜੀ ਦੀ ਬਾਣੀ ਸੁਣ ਹੋਵੇ ਉਧਾਰ। ਕਾਲੇ ਜਾਦੂ ਟੂਣੇ ਦਾ ਜਾਲ ਨਾਸ਼ ਹੋਵੇ, ਨਾਮ ਜਪੇ ਉਸ ਦਾ ਮਨ ਪ੍ਰਕਾਸ਼ ਹੋਵੇ। ਜਿੱਥੇ ਭੂਤ ਪ੍ਰੇਤ ਬਾਧਾ ਆਵੇ, ਉੱਥੇ ਬਾਬਾ ਜੀ ਦੀ ਜੋਤ ਜਗਾਵੇ। ਅੰਧਕਾਰ ਮਿਟਾਵੇ, ਚਾਨਣ ਕਰੇ, ਜੀਵਨ ਨਵਾਂ ਪ੍ਰੇਮ ਨਾਲ ਭਰੇ। ਬਾਬਾ ਸ਼੍ਰੀ ਚੰਦ ਜੋ ਗੁਰੂ ਨਾਨਕ ਦੇ ਪੁੱਤਰ, ਧਿਆਨ ਅਬਿਨਾਸੀ ਜੋ ਜੋਗੀ ਅਤਰ। ਉੱਚ ਅਵਸਥਾ ਖੰਡਨ ਧਿਆਨ, ਜਿਸ ਨੇ ਪਾਇਆ ਸਤਿਗੁਰ ਦਾ ਗਿਆਨ। ਜੋ ਸ਼ਰਧਾ ਨਾਲ ਬਾਬਾ ਨੂੰ ਜਾਪੇ, ਸਾਰਾ ਸੰਸਾਰ ਉਸ ਨੂੰ ਤਾਪੇ। ਨਾ ਭੂਤ ਡਰਾਵੇ, ਨਾ ਟੂਣਾ ਲੱਗੇ, ਸਦਾ ਨਾਨਕ ਨਾਮ ਅੰਦਰ। ਸ਼੍ਰੀ ਚੰਦ ਅਤੁਲ ਬਲਵਾਨ, ਕਿਰਪਾ ਧਾਰੇ ਤਾਂ ਕਟੇ ਮਾਇਆ ਦਾ ਮਾਨ। ਕੋਈ ਕਰੇ ਜਾਦੂ, ਕੋਈ ਕਰੇ ਟੂਣਾ, ਬਾਬਾ ਦਾ ਨਾਮ ਕਰੇ ਸੋਹਣਾ। ਬਾਬਾ ਜੀ ਕਾਲਾ ਜਾਦੂ ਖੰਡਨਹਾਰ, ਜਪ ਤਪ ਜੀਵਨ ਹੋਵੇ ਸੁਖਕਾਰ। ਜੋ ਕਰੇ ਧਿਆਨ ਸ਼੍ਰੀ ਚੰਦਰ ਨਾਮ ਦਾ, ਉਹ ਬਚ ਜਾਏ ਹਰ ਜਾਲ ਥਾਮ ਦਾ। ਮਨ ਦੇ ਦੁੱਖ ਦੂਰ ਕਰੇ ਤੁਰੰਤ, ਬਾਬਾ ਜੀ ਦਾ ਦਰ ਮਿਲੇ ਸੁਕੱਤਰ। ਚੰਨ ਵਰਗਾ ਚਮਕਦਾ ਬਾਬਾ ਦਾ ਨਾਮ, ਉਜਿਆਰਾ ਕਰੇ ਹਰ ਜੀਵ ਦਾ ਕਾਮ। ਜਿੱਥੇ ਮੋਹਣੀ ਛਾਇਆ, ਉੱਥੇ ਬਾਬਾ ਆਇਆ, ਸੱਚ ਦਾ ਪ੍ਰਕਾਸ਼ ਮਨ ਅੰਦਰ ਛਾਇਆ। ਜਾਦੂ ਟੂਣੇ ਦੀ ਜੋ ਵੀ ਤਰੰਗ, ਬਾਬਾ ਜੀ ਦੀ ਕਿਰਪਾ ਨਾਲ ਹੋ ਜਾਵੇ ਭੰਗ। ਜੋ ਵੀ ਪੜ੍ਹੇ ਬਾਬਾ ਦਾ ਨਾਮ, ਉਹਦੇ ਕਰਮ ਹੋਣ ਸੁਧਰੇ ਕਾਮ। ਬਾਬਾ ਸ਼੍ਰੀ ਚੰਦ ਜੋਗ ਅਭਿਆਸੀ, ਬਲ ਅਤਿ ਅਧਿਕ ਤੇ ਮਾਇਆ ਨਿਵਾਸੀ। ਮਨ ਦੀ ਗੂੜ੍ਹੀ ਗਿਆਨ ਦੀ ਗਹਿਰਾਈ, ਬਚਨ ਉਹਨਾਂ ਦੇ ਅਗਾਧ ਸੁਧਾਈ। ਜੋ ਕਹੇ ਬਾਬਾ ਬਚਾਓ ਮੈਨੂੰ, ਬਾਬਾ ਕਰੇ ਤੁਰੰਤ ਤੈਨੂੰ। ਨਾ ਭੂਤ ਨਾ ਚੁੜੇਲ ਨਾ ਕਿਸੇ ਦੀ ਛਾਇਆ, ਜਿੱਥੇ ਬਾਬਾ ਦਾ ਨਾਮ ਉੱਥੇ ਰਾਹ ਸੁਗਾਇਆ। ਧਰਤੀ ਆਕਾਸ਼ ਜਪਦੇ ਨਾਮ, ਸਭ ਬਾਧਾ ਹੋ ਜਾਵੇ ਆਰਾਮ। ਕਾਲਾ ਜਾਦੂ ਕਿਵੇਂ ਰਹਿ ਸਕੇ, ਜਿੱਥੇ ਬਾਬਾ ਦਾ ਚਰਨ ਲੱਗੇ। ਬਾਬਾ ਜੀ ਦੀ ਬਰਕਤ ਦਰਿਆ ਜਿਸ ਨੇ ਕੀਤਾ ਉਹਨਾਂ ਤੇ ਭਰੋਸਾ, ਮਿਲਿਆ ਰਾਹ ਖੁਸ਼ੀ ਦਾ ਖੇਤਰੀਆ। ਉਹਨਾਂ ਦੀ ਜੋਤ ਗੁਰੂ ਨਾਨਕ ਵਰਗੀ, ਜੋਤ ਵਿੱਚ ਜੋਤ ਮਿਲੇ ਪ੍ਰਤੀਵਰਤੀ। ਜਿਸ ਮਨੁੱਖ ਉਹਨਾਂ ਦੀ ਅਰਾਧਨਾ ਕਰੇ, ਉਸ ਦੇ ਰਸਤੇ ਵਿਘਨ ਨਾ ਧਰੇ। ਕਾਲਾ ਜਾਦੂ ਬਾਬਾ ਸਾਹਮਣੇ ਮਿਟ ਜਾਵੇ, ਜਿਵੇਂ ਸੂਰਜ ਚੜ੍ਹੇ ਤੇ ਰਾਤ ਭਗ ਜਾਵੇ। ਧਿਆਨ ਧਰੋ ਜੋਗ ਮਾਇਆ ਤੋਂ ਪਰੇ, ਬਾਬਾ ਜੀ ਦਾ ਅੰਤਰ ਗਿਆਨ ਭਰੇ। ਉਹਨਾਂ ਦੀ ਕਿਰਪਾ ਦਇਆ ਅਨੂਪ, ਜੋ ਪੜ੍ਹੇ ਉਹੀ ਬਣੇ ਸਭ ਰੂਪ। ਬਾਬਾ ਜੀ ਦਾ ਦਰਸ਼ਨ ਮਨ ਪਵਿੱਤਰ ਕਰੇ, ਮਨ ਦੇ ਗੁਣਾਂ ਹਰ ਰੰਗ ਨਾਲ ਭਰੇ। ਜਿਸ ਘਰ ਵਿੱਚ ਉਹਨਾਂ ਦਾ ਨਾਮ ਲਿਆ ਜਾਵੇ, ਉੱਥੇ ਅਣਹੋਣੀ ਨਾ ਹੋਵੇ ਸੁੱਖ ਆਵੇ। ਜੋ ਵੀ ਆਇਆ ਦਰ ਤੇ ਤੋੜੇ ਦੁੱਖਾਂ ਦੀ ਬੇੜੀ, ਬਾਬਾ ਜੀ ਦੇ ਚਰਨਾਂ ਵਿੱਚ ਮਿਲੀ ਕਿਰਪਾ ਘੇਰੀ। ਅਰਦਾਸ ਸੁਣੀ ਤੁਰੰਤ ਉਹਨਾਂ ਦੇ ਜੀਵਾਂ ਨੂੰ ਬਚਾਇਆ ਕਲੇਸ਼ਾਂ ਨੇ। ਬਾਬਾ ਜੀ ਨਿਰਮਲ ਜੋਤ ਸਰੂਪ, ਗਿਆਨ ਦੇ ਅਵਿਨਾਸ਼ੀ ਬੀਜ ਅਨੂਪ। ਕਾਲਾ ਜਾਦੂ ਸਿਰ ਉੱਤੇ ਚੜ੍ਹ ਆਵੇ, ਬਾਬਾ ਦੀ ਸਿਮਰਨੀ ਸਭ ਕੁਝ ਮਿਟਾਵੇ। ਬਾਬਾ ਜੀ ਸਾਧੂ ਸੰਗਤ ਦੇ ਮਿੱਤਰ, ਦਇਆਵਾਨ ਤੇ ਅਤਿ ਸ਼ਕਤੀਸ਼ਾਲੀ ਪਿੱਤਰ। ਉਹਨਾਂ ਦੀ ਆਵਾਜ਼ ਅੰਦਰ ਜੋ ਸੁਣੇ, ਉਹਨਾਂ ਦੇ ਮਨ ਵਿੱਚ ਜੋਤ ਜਗੇ। ਧਰਮ ਦੀ ਧਾਰਾ ਉਹਨਾਂ ਵਿੱਚ ਵਹੇ, ਸਭ ਪਾਪਾਂ ਦੇ ਗਹਿਰ ਖੁੱਲ੍ਹੇ। ਬਾਬਾ ਸ਼੍ਰੀ ਚੰਦਰ ਜੀ ਦਾ ਨਾਮ ਜਪੋ, ਭੈ ਮੋਹ ਬਾਧਾ ਸਭ ਛੱਡੇ।
ਨਾ ਕੋਈ ਕਰਮ ਬੇਅਸਰ ਰਹੇ, ਨਾ ਕੋਈ ਦੁੱਖ ਮਨ ਅੰਦਰ ਰਹੇ। ਨਾਮ ਜਪੋ ਤੇ ਕਾਲਾ ਜਾਦੂ ਮਿਟ ਜਾਏ, ਜੋਤ ਦੀ ਰੋਸ਼ਨੀ ਸਭ ਥਾਂ ਛਾਏ। ਬਾਬਾ ਜੀ ਨਿਰੰਕਾਰ ਦੇ ਸੇਵਕ, ਜਿਸ ਨੇ ਉਹਨਾਂ ਦਾ ਧਿਆਨ ਕੀਤਾ, ਉਹ ਬਣਿਆ ਦੇਵਕ। ਮਨ ਅੰਦਰ ਬਾਬਾ ਦਾ ਚਾਨਣ, ਉੱਥੇ ਕਾਲਾ ਜਾਦੂ ਟੂਣਾ ਕਿਵੇਂ ਪਾਸੇ। ਉਹਨਾਂ ਦੇ ਬਚਨ ਹਰ ਅਮੋਲਕ ਮਣੀ, ਜੋ ਪੜ੍ਹੇ ਉਹ ਭਏ ਸ਼ਾਂਤਾ ਜਨੀ। ਬਾਬਾ ਸ਼੍ਰੀ ਚੰਦਰ ਦੀ ਜੋਤ ਅਪਾਰ, ਜਿਸ ਨੇ ਧਿਆਨ ਕੀਤਾ ਹੋਇਆ ਨਿਸ਼ਚਿੰਤ ਬੇਕਾਰ। ਕਾਲਾ ਜਾਦੂ ਟੂਣਾ ਮੋਹਣੀ ਬਾਧਾ ਸਭ ਕੁਝ ਨਾਸ਼ ਹੋਵੇ, ਜਿੱਥੇ ਉਹਨਾਂ ਦੀ ਨਾਭਾ ਸਦਾ ਸੁਖ ਰਹੇ। ਉਹ ਪਰਿਵਾਰ ਜੋ ਜਪਦਾ ਬਾਬਾ ਸ਼੍ਰੀ ਚੰਦਰ ਦਾ ਨਾਮ ਅਪਾਰ, ਸਭਨਾਂ ਤੇ ਬਾਬਾ ਜੀ ਦੀ ਮਿਹਰ।